ਨਰਿੰਦਰ ਭਾਈ ਮੋਦੀ ਦੇ ਜਿਹੜੀਆਂ ਸਕੀਮਾਂ ਚਲਾਈਆਂ ਅੱਜ ਤੱਕ, ਉਹ ਤੋਂ ਸਾਰੇ ਬੰਦੇ ਖੁਸ਼ ਹੈ, ਕਿਉਂਕਿ ਜਿੰਨੀਆਂ ਸਕੀਮਾਂ ਦੇ ਚੁੱਕੇ ਆ ਉਹਨਾਂ ਤੇ ਉਹ ਪੂਰੇ ਉਤਰੇ ਆ। ਕਿਉਂਕਿ ਸਾਨੂੰ ਇਹ ਲੱਗਦਾ ਵੀ ਜੋ ਨਰਿੰਦਰ ਭਾਈ ਮੋਦੀ ਦਾ ਚਿਹਰਾ ਹੈ, ਉਹ ਸਾਡੇ ਹੁਣ ਪੰਜਾਬ ਨੂੰ ਚਾਹੀਦਾ ਹੈ। ਹੁਣ ਉਹ ਅਸੀਂ ਕਰਪਸ਼ਨ ਵੀ ਇੱਥੇ ਤੋਂ ਖਤਮ ਕਰਨੀ ਹੈ, ਜਿਵੇਂ ਯੂਪੀ 'ਚ ਕਰਪਸ਼ਨ ਖਤਮ ਕੀਤੀ ਹੈ। ਅੱਗੇ ਜਾ ਕੇ ਵੀ ਸਾਡੇ ਪੰਜਾਬ ਵੀ ਇੱਕ ਖੁਸ਼ਹਾਲ, ਜਿਵੇਂ ਯੂਪੀ ਖੁਸ਼ਹਾਲ ਹੋਇਆ ਤਾਂ ਪੰਜਾਬ ਵੀ ਖੁਸ਼ਹਾਲ ਹੋਵੇ। ਕਿਉਂਕਿ ਹੁਣ ਅਸੀਂ ਅਮਰ ਸਿੰਘ ਨੂੰ ਵੋਟ ਨਹੀਂ ਪਾਣੀ ਹੈ। ਅਸੀਂ ਅਮਰ ਸਿੰਘ ਨੂੰ ਪਹਿਲਾਂ 5 ਸਾਲ ਦੇ ਚੁੱਕੇ ਹਾਂ, ਹੁਣ 5 ਸਾਲ ਹੋਰ ਨਹੀਂ ਦੇਖ ਸਕਦੇ। ਜੋ ਵੀ ਸਾਡੇ ਪਹਿਲਾਂ ਆਈਆਂ ਸਰਕਾਰਾਂ, ਮੈਂ ਇਹਨਾਂ ਤੋਂ ਖੁਸ਼ ਨਹੀਂ ਹਾਂ। ਆਮ ਆਦਮੀ ਪਾਰਟੀ ਹੋਈ ਜਾਂ ਕਾਂਗਰਸ ਹੋਈ, ਕੋਈ ਵੀ ਸਰਕਾਰ ਆਈ ਹੈ, ਮਤਲਬ ਕਿ ਕਾਂਗਰਸ ਤੋਂ ਪਹਿਲਾਂ ਅਸੀਂ ਅਮਰ ਸਿੰਘ ਜੀ ਨੂੰ ਪਹਿਲਾਂ ਇੱਥੇ ਤੋਂ ਐਮਪੀ ਬਣਾ ਕੇ ਤੋਰਿਆ, ਉਹ 5 ਸਾਲ ਦੇ ਵਿੱਚ ਬਿਲਕੁਲ ਹੀ ਨਹੀਂ ਦਿਖੇ। ਸੀਵਰੇਜ ਦਾ ਕੰਮ ਚੱਲ ਰਿਹਾ ਸੀਗਾ, ਸੀਵਰੇਜ ਦੇ ਕੰਮ ਦੇ ਵਿੱਚ ਉਹਨਾਂ ਨੇ ਕਿਹਾ ਸੀ ਅਸੀਂ ਸੀਵਰੇਜ ਪੂਰਾ ਕਰ ਦਾਂਗੇ, ਸੀਵਰੇਜ ਦਾ ਕੰਮ ਪੂਰਾ ਨਹੀਂ ਹੋਇਆ।
ਫਤਿਹਗੜ੍ਹ ਸਾਹਿਬ ਦੇ ਵਿੱਚ ਅਸੀਂ ਵੋਟਰਾਂ ਦੀ ਰਾਏ ਜਾਣਾਂਗੇ ਕਿ ਉਹ ਕਿਹੜੇ ਉਮੀਦਵਾਰ ਨੂੰ ਪਸੰਦ ਕਰਦੇ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਜੈ ਸ਼੍ਰੀ ਰਾਮ। ਮੈਂ ਅਤੁਲ ਸ਼ਰਮਾ, ਬਸੀ ਹਲਕੇ ਤੋਂ। ਮੈਂ ਇੱਕ ਇਹ ਗੱਲ ਕਰਨਾ ਚਾਹ ਰਿਹਾ ਵੀ ਕੀ ਇਹ ਸਰਕਾਰਾਂ ਜੋ ਵੀ ਸਾਡੇ ਪਹਿਲਾਂ ਆਈਆਂ ਸਰਕਾਰਾਂ, ਮੈਂ ਇਹਨਾਂ ਤੋਂ ਖੁਸ਼ ਨਹੀਂ ਹਾਂ। ਆਮ ਆਦਮੀ ਪਾਰਟੀ ਹੋਈ ਜਾਂ ਕਾਂਗਰਸ ਹੋਈ, ਕੋਈ ਵੀ ਸਰਕਾਰ ਆਈ ਹੈ, ਮਤਲਬ ਕਿ ਕਾਂਗਰਸ ਤੋਂ ਪਹਿਲਾਂ ਅਸੀਂ ਅਮਰ ਸਿੰਘ ਜੀ ਨੂੰ ਪਹਿਲਾਂ ਇੱਥੇ ਤੋਂ ਐਮਪੀ ਬਣਾ ਕੇ ਤੋਰਿਆ, ਉਹ 5 ਸਾਲ ਦੇ ਵਿੱਚ ਬਿਲਕੁਲ ਹੀ ਨਹੀਂ ਦਿਖੇ। ਹੁਣ ਫੇਰ ਆਏ ਆ, ਹੁਣ ਸਾਨੂੰ ਕੋਈ ਉਮੀਦ ਨਹੀਂ ਆ ਵੀ ਦੁਬਾਰਾ ਤੋਂ ਦਿਖਣਗੇ। ਐਮਐਲਏ ਪਹਿਲਾਂ ਗੁਰਪ੍ਰੀਤ ਸਿੰਘ ਜੀਪੀ ਸੀਗੇ, ਜੋ ਪਹਿਲਾਂ ਕਾਂਗਰਸ ਤੋਂ ਸੀਗੇ। ਉਹਨਾਂ ਨੇ ਵਿਕਾਸ ਦੇ ਨਾਮ ਤੇ ਆਪਾਂ ਹੁਣ ਕੀ ਕਹੀਏ, ਸੀਵਰੇਜ ਦਾ ਕੰਮ ਚੱਲ ਰਿਹਾ ਸੀਗਾ, ਸੀਵਰੇਜ ਦੇ ਕੰਮ ਦੇ ਵਿੱਚ ਉਹਨਾਂ ਨੇ ਕਿਹਾ ਸੀ ਅਸੀਂ ਸੀਵਰੇਜ ਪੂਰਾ ਕਰ ਦਾਂਗੇ, ਸੀਵਰੇਜ ਦਾ ਕੰਮ ਪੂਰਾ ਨਹੀਂ ਹੋਇਆ। ਚਲੋ ਹੁਣ ਉਹ ਕਾਂਗਰਸ ਛੱਡ ਕੇ ਆਮ ਆਦਮੀ ਪਾਰਟੀ 'ਚ ਜਾ ਚੁੱਕੇ ਆ, ਮੈਨੂੰ ਨਹੀਂ ਲੱਗਦਾ ਉੱਥੇ ਵੀ ਵਿਕਾਸ ਹੋਊਗਾ। ਹੁਣ ਮੈਂ ਗੱਲ ਕਰਦਾ ਨਰਿੰਦਰ ਭਾਈ ਮੋਦੀ ਦੀ। ਨਰਿੰਦਰ ਭਾਈ ਮੋਦੀ ਦੇ ਜਿਹੜੀਆਂ ਸਕੀਮਾਂ ਚਲਾਈਆਂ ਅੱਜ ਤੱਕ, ਉਹ ਤੋਂ ਸਾਰੇ ਬੰਦੇ ਖੁਸ਼ ਹੈ। ਕਿਆ ਲੋਕਲ ਬੰਦਾ, ਕੋਈ ਵੀ ਪਿੰਡ ਵਾਲੇ ਸਾਰੇ ਖੁਸ਼ ਹੈ। ਕਿਉਂ ਖੁਸ਼ ਹੈ? ਕਿਉਂਕਿ ਜਿੰਨੀਆਂ ਸਕੀਮਾਂ ਦੇ ਚੁੱਕੇ ਆ ਉਹਨਾਂ ਤੇ ਉਹ ਪੂਰੇ ਉਤਰੇ ਆ। ਕਿਉਂਕਿ ਸਾਨੂੰ ਇਹ ਲੱਗਦਾ ਵੀ ਜੋ ਨਰਿੰਦਰ ਭਾਈ ਮੋਦੀ ਦਾ ਚਿਹਰਾ ਹੈ, ਉਹ ਸਾਡੇ ਹੁਣ ਪੰਜਾਬ ਨੂੰ ਚਾਹੀਦਾ ਹੈ। ਕਿਉਂ ਚਾਹੀਦਾ ਹੈ? ਕਿਉਂਕਿ ਇੱਥੇ ਦੇ ਜਿਹੜੇ ਕਰਪਟ ਬੰਦੇ ਹੈਗੇ ਆ, ਹੁਣ ਉਹ ਅਸੀਂ ਕਰਪਸ਼ਨ ਵੀ ਇੱਥੇ ਤੋਂ ਖਤਮ ਕਰਨੀ ਹੈ, ਜਿਵੇਂ ਯੂਪੀ 'ਚ ਕਰਪਸ਼ਨ ਖਤਮ ਕੀਤੀ ਆ। ਹੁਣ ਤਾਂ ਕਿ ਅੱਗੇ ਜਾ ਕੇ ਵੀ ਸਾਡੇ ਪੰਜਾਬ ਵੀ ਇੱਕ ਖੁਸ਼ਹਾਲ, ਜਿਵੇਂ ਯੂਪੀ ਖੁਸ਼ਹਾਲ ਹੋਇਆ ਤਾਂ ਪੰਜਾਬ ਵੀ ਖੁਸ਼ਹਾਲ ਹੋਵੇ। ਤੇ ਮੁੜ ਕੇ ਗੱਲ ਕਰਨੀ ਆ ਵੀ ਹੁਣ ਇਲੈਕਸ਼ਨ ਦੇ ਵਿੱਚ ਅਸੀਂ ਨਰਿੰਦਰ ਭਾਈ ਮੋਦੀ ਦਾ ਚਿਹਰਾ ਦੇਖਣਾ। ਨਰਿੰਦਰ ਭਾਈ ਮੋਦੀ ਨੇ ਜਿਹੜਾ ਸਾਡਾ ਕੈਂਡੀਡੇਟ ਇੱਥੇ ਖੜਾ ਕੀਤਾ ਹੈ, ਗੇਜਾ ਰਾਮ ਜੀ, ਅਸੀਂ ਹੁਣ ਵੋਟ ਉਹਦੇ ਹੱਕ 'ਚ ਹੀ ਪਾਵਾਂਗੇ। ਕਿਉਂ? ਕਿਉਂਕਿ ਸਾਨੂੰ ਵੀ ਅੱਗੇ ਪਤਾ ਲੱਗੇ ਵੀ ਬੀਜੇਪੀ ਸਰਕਾਰ ਉਰੇ ਕੀ ਕਰੂਗੀ, ਕਿਉਂਕਿ ਬੀਜੇਪੀ ਸਰਕਾਰ ਇੱਕ ਵਾਰ ਵੀ ਨਹੀਂ ਉਰੇ ਆਈ। ਅਸੀਂ ਬੀਜੇਪੀ ਸਰਕਾਰ ਦਾ ਵੀ ਹੁਣ ਦੇਖਣਾ ਚਾਹੁੰਦੇ ਹਾਂ ਵੀ ਹੁਣ ਅੱਗੇ ਜਾ ਕੇ ਕੀ ਉਹਨੇ ਸਾਨੂੰ ਵਿਕਾਸ ਦੇਣਾ ਹੈ, ਕਿਆ ਕਰਨਾ ਹੈ। ਕਿਉਂਕਿ ਹੁਣ ਅਸੀਂ ਅਮਰ ਸਿੰਘ ਨੂੰ ਵੋਟ ਨਹੀਂ ਪਾਣੀ ਹੈ। ਅਸੀਂ ਅਮਰ ਸਿੰਘ ਨੂੰ ਪਹਿਲਾਂ 5 ਸਾਲ ਦੇ ਚੁੱਕੇ ਹਾਂ, ਹੁਣ 5 ਸਾਲ ਹੋਰ ਨਹੀਂ ਦੇਖ ਸਕਦੇ ਵੀ ਸਾਡਾ ਪੂਰਾ ਬਸੀ ਹਲਕਾ ਬੈਕਵਰਡਸ 'ਚ ਆ ਚੁੱਕੇ ਆ। ਕੋਈ ਵੀ ਐਮਐਲਏ ਹੈ, ਕੋਈ ਵੀ ਐਮਪੀ ਹੈ, ਜਿਹੜੇ ਆ ਕੇ ਜਾ ਚੁੱਕੇ ਆ, ਅਸੀਂ ਇਹਨਾਂ ਨੂੰ ਵੋਟ ਨਹੀਂ ਪਾਵਾਂਗੇ। ਜੈ ਸ਼੍ਰੀ ਰਾਮ।